ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਗੱਲ ਕਰਦੇ ਹਾਂ ਜੀ ਬਰਾੜ ਕਲੀਨਿਕ ਲੈਬ ਐਂਡ ਹਸਪੀਟਲ, ਪਿੰਡ ਰਾਮਾ, ਜ਼ਿਲ੍ਹਾ ਮੋਗਾ। ਇੱਥੇ ਸਾਡੇ ਕੋਲੇ ਵੱਖ-ਵੱਖ ਤਰ੍ਹਾਂ ਦੇ ਮਰੀਜ਼ ਆਉਂਦੇ ਰਹਿੰਦੇ ਆ, ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਹੋਵੇ, ਰੀੜ੍ਹ ਦੀ ਹੱਡੀ ਦੀ ਸਮੱਸਿਆ ਹੋਵੇ, ਸਾਹ ਦਮਾ ਹੋਵੇ ਜਾਂ ਕਿਸੇ ਦੇ ਗੋਡਿਆਂ 'ਚ, ਗਿੱਟਿਆਂ 'ਚ ਯੂਰਿਕ ਐਸਿਡ, ਗਠੀਆ, ਕਾਲਾ ਪੀਲੀਏ ਦੀ ਸ਼ਿਕਾਇਤ ਹੋਵੇ, ਤਾਂ ਸਾਡੇ ਕੋਲੇ ਅਨੇਕਾਂ ਕਿਸਮ ਦੇ ਇੱਥੇ ਮਰੀਜ਼ ਚੱਲ ਕੇ ਆਉਂਦੇ ਹਨ। ਇਸੇ ਤਰ੍ਹਾਂ ਸਾਡੇ ਕੋਲ ਇੱਕ ਮਾਤਾ ਜੀ ਸਾਡੇ ਕੋਲੇ ਪਹੁੰਚੇ ਨੇ ਜੀ ਰਾਜੇਆਣਾ ਪਿੰਡ ਤੋਂ, ਜਿਨ੍ਹਾਂ ਨੂੰ ਸਾਹ ਦਮੇ ਦੀ ਪ੍ਰੋਬਲਮ ਸੀ 15-20 ਸਾਲਾਂ ਤੋਂ। ਦਵਾਈਆਂ ਲੈ ਲੈ ਕੇ ਹੰਭ ਗਏ ਸੀ ਉਹ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿੱਥੋਂ ਕਿੱਥੋਂ ਉਹਨਾਂ ਨੇ ਦਵਾਈਆਂ ਖਾਧੀਆਂ, ਕਿੱਥੋਂ ਉਹ ਠੀਕ ਹੋਏ, ਅੱਜ ਉਹ ਬਿਲਕੁਲ ਠੀਕ ਨੇ, ਕਿੱਦਾਂ ਮਹਿਸੂਸ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਹਾਲ ਆ ਤੁਹਾਡਾ ਜੀ?
ਠੀਕ ਆ ਬੇਟਾ।
ਕਿੱਥੋਂ ਕਿੱਥੋਂ ਦਵਾਈਆਂ ਖਾਧੀਆਂ ਤੁਸੀਂ?
ਮੈਂ ਅੰਤ ਨਹੀਂ ਰਿਹਾ ਜੀ, ਲੁਧਿਆਣਾ, ਕਦੇ ਖੰਨਾ, ਕਦੇ ਸਮਰਾਲਾ, ਕਦੇ ਜਿੱਥੇ ਵੀ ਕਿਤੇ ਕਿਸੇ ਨੇ ਦੱਸ ਦੇਣਾ, ਉੱਥੇ ਹੀ ਪਹੁੰਚਣਾ। ਬਸ ਜਿੰਨਾ ਕੁ ਚਿਰ ਖਾਣੀ, ਓਨਾ ਕੁ ਚਿਰ ਮਾੜਾ ਮੋਟਾ ਠੀਕ ਜਿਹਾ ਰਹਿਣਾ, ਨਹੀਂ ਫੇਰ ਉਹੀ ਹਾਲ ਹੋ ਜਾਣਾ। ਤਾਂ ਫਿਰ ਸਾਨੂੰ ਇੱਥੇ ਰਾਮਾ ਮੰਡੀ ਦਾ ਪਤਾ ਲੱਗਿਆ, ਤਾਂ ਅਸੀਂ ਇੱਥੇ ਪਹੁੰਚੇ। ਸਾਨੂੰ ਤਕਰੀਬਨ 9-10 ਮਹੀਨੇ ਹੋ ਗਏ ਖਾਂਦਿਆਂ ਨੂੰ ਦਵਾਈ। ਹੁਣ ਮੈਨੂੰ ਇੰਨੀ ਠੰਡ ਸੀ, ਕੋਈ ਪ੍ਰੋਬਲਮ ਨਹੀਂ ਆਈ ਹੈ। ਮੈਂ ਠੀਕ ਰਹੀ ਹਾਂ, ਦਵਾਈ ਵੀ ਮੇਰੀ ਮੁੱਕ ਗਈ ਸੀ ਠੰਡ ਕਰਕੇ ਵੀ, ਜਾਣੀ ਮੈਨੂੰ ਕੋਈ ਤਕਲੀਫ ਨਹੀਂ ਹੋਈ, ਮੈਂ ਠੀਕ ਹਾਂ। ਬਹੁਤ ਭਰੋਸੇਯੋਗ ਡਾਕਟਰ ਨੇ ਇਹ।
ਇੰਨੀ ਸਰਦੀ ਦੇ ਵਿੱਚ ਮਾਤਾ ਜੀ ਦੀ ਦਵਾਈ ਖਤਮ ਹੋ ਗਈ ਸੀ, ਪਰ ਫਿਰ ਵੀ ਇਹਨਾਂ ਨੂੰ ਸਾਹ ਦੀ, ਦਮੇ ਦੀ ਸਮੱਸਿਆ ਨਹੀਂ ਆਈ। 8-9 ਮਹੀਨੇ ਇਹਨਾਂ ਨੂੰ ਦਵਾਈ ਖਾਂਦੇ ਨੂੰ ਹੋ ਗਏ, ਬਿਲਕੁਲ ਵਧੀਆ ਮਹਿਸੂਸ ਕਰਦੇ ਆ। ਚਲੋ, ਪ੍ਰਮਾਤਮਾ ਜਿੰਨੇ ਸਵਾਸਾਂ ਦਾ ਜਿੰਨਾ ਵੀ ਆਪਣਾ ਸਮਾਂ ਹੈ, ਵਧੀਆ ਤਰੀਕੇ ਨਾਲ ਲੰਘੇ। ਤਾਂ ਇਸੇ ਤਰ੍ਹਾਂ ਸਾਡੇ ਕੋਲੇ ਹੋਰ ਵੀ ਬਹੁਤ ਮਰੀਜ਼ ਆਉਂਦੇ ਆ। ਇਹ ਮਾਤਾ ਨਾਲ ਤੁਹਾਡਾ ਇੰਟਰੋਡਕਸ਼ਨ ਕਰਾਉਣ ਦਾ ਮਤਲਬ ਇਹੀ ਸੀ ਵੀ ਜੇ ਹੋਰ ਮਰੀਜ਼ ਕੋਈ ਰਿਸ਼ਤੇਦਾਰ, ਭੈਣ ਭਾਈ ਇੱਦਾਂ ਦਾ ਹੋਵੇ, ਤਾਂ ਇੱਥੋਂ ਉਹ ਬਰਾੜ ਕਲੀਨਿਕ ਲੈਬ, ਪਿੰਡ ਰਾਮਾ, ਜ਼ਿਲ੍ਹਾ ਮੋਗਾ ਤੋਂ ਦਵਾਈ ਲੈ ਕੇ ਠੀਕ ਹੋ ਸਕਦਾ ਹੈ। ਹੋਰ ਵੱਡੇ ਵੱਡੇ ਹਸਪਤਾਲਾਂ 'ਚ ਤੁਸੀਂ ਗਏ ਹੋ ਜੀ?
ਹਾਂਜੀ, ਔਰ ਲੁਧਿਆਣੇ ਤੋਂ ਬਹੁਤ ਖਾਧੀਆਂ ਦਵਾਈਆਂ, ਕਦੇ ਕਿਸੇ ਤੋਂ, ਕਦੇ ਕਿਸੇ ਤੋਂ, ਬਹੁਤ ਥਾਈਂ ਜਾਂਦੇ ਰਹੇ। ਮੈਂ ਮਹਿਸੂਸ ਇੱਥੇ ਹੀ ਠੀਕ ਹੋਇਆ ਜਦ ਤੋਂ ਆ ਗਈ, ਜਦ ਤੋਂ ਵੀ ਕੋਈ ਪ੍ਰੋਬਲਮ ਨਹੀਂ ਹੋਈ ਹੈਗੀ ਮੈਨੂੰ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਮਾਤਾ ਜੀ, ਇੱਥੋਂ ਬਿਲਕੁਲ ਦਵਾਈ ਖਾ ਕੇ ਠੀਕ ਹੈ ਜੀ। ਤੁਹਾਡੀ ਨਜ਼ਰ ਦੇ ਵਿੱਚ ਜੇ ਕੋਈ ਇੱਦਾਂ ਦਾ ਮਰੀਜ਼ ਹੋਵੇ ਤਾਂ ਜ਼ਰੂਰ ਤੁਸੀਂ ਸਾਡੇ ਡਿਸਪਲੇ ਤੇ ਨੰਬਰ ਚੱਲ ਰਹੇ ਆ, ਇਹਨਾਂ ਤੇ ਕਨੈਕਟ ਕਰਕੇ ਸਲਾਹ ਮਸ਼ਵਰਾ ਲੈ ਸਕਦੇ ਆ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।